ਸੋਚੋ, ਜੇ ਤੁਸੀਂ ਕੋਈ ਵੀ ਟੌਪਿਕ ਇੱਕ ਵਾਰ ਪੜ੍ਹੋ ਅਤੇ ਉਹ ਜ਼ਿੰਦਗੀ ਭਰ ਲਈ ਤੁਹਾਡੇ ਦਿਮਾਗ ਵਿੱਚ ਫਿੱਟ ਹੋ ਜਾਵੇ, ਕਿੰਨਾ ਵਧੀਆ ਹੋਵੇਗਾ। ਪਰ ਹਕੀਕਤ ਵਿੱਚ ਅਜਿਹਾ ਨਹੀਂ ਹੁੰਦਾ। ਕਿਉਂ? ਕਿਉਂਕਿ ਸਾਡੇ ਦਿਮਾਗ ਦੀਆਂ ਕੁਝ ਆਪਣੀਆਂ ਗੇਮਾਂ ਨੇ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੋ ਸਭ ਤੋਂ ਵੱਡੇ ਕਾਰਨ ਦੱਸਾਂਗਾ ਜਿਨ੍ਹਾਂ ਕਰਕੇ ਪੜ੍ਹਾਈ ਕਰਕੇ ਵੀ ਯਾਦ ਨਹੀਂ ਰਹਿੰਦੀ। ਪਹਿਲਾ ਕਾਰਨ, ਇੰਟਰਸਟ ਦੀ ਕਮੀ। ਜਿਸ ਕੰਮ ਵਿੱਚ ਸਾਡਾ ਦਿਮਾਗ ਇੰਟਰਸਟ ਲੈਂਦਾ, ਉਸ ਨੂੰ ਉਹ ਬਿਨਾਂ ਕਿਸੇ ਟੈਨਸ਼ਨ ਦੇ ਪਰਮਾਨੈਂਟ ਮੈਮਰੀ ਵਿੱਚ ਸਟੋਰ ਕਰ ਲੈਂਦਾ। ਪਰ ਜਿਸ ਕੰਮ ਵਿੱਚ ਦਿਲ ਨਹੀਂ ਲੱਗਦਾ, ਚਾਹੇ 100 ਵਾਰ ਪੜ੍ਹ ਲਓ, ਯਾਦ ਨਹੀਂ ਰਹਿੰਦਾ। ਐਗਜ਼ਾਮਪਲ ਵਜੋਂ, ਜੇ ਕੋਈ ਤੁਹਾਨੂੰ ਇੱਕ ਖਾਸ ਤੋਹਫਾ ਦੇਵੇ ਜਾਂ ਕਿਸੇ ਵੱਡੇ ਇਨਸਾਨ ਨਾਲ ਸੈਲਫੀ ਲੈ ਲਓ, ਉਹ ਤੁਹਾਨੂੰ ਸਾਰੀ ਉਮਰ ਯਾਦ ਰਹੂ। ਪਰ ਕੱਲ੍ਹ ਪੜ੍ਹਿਆ ਹੋਇਆ ਸਾਇੰਸ ਦਾ ਚੈਪਟਰ ਸ਼ਾਇਦ ਭੁੱਲ ਚੁੱਕੇ ਹੋਵੋਗੇ। ਅਸਲ ਸਮੱਸਿਆ ਇਹ ਹੈ ਕਿ ਸਾਡਾ ਗੋਲ ਫਿਕਸ ਨਹੀਂ ਹੁੰਦਾ। ਜਦ ਤੱਕ ਤੁਸੀਂ ਆਪਣੀ ਜ਼ਿੰਦਗੀ ਦਾ ਮਕਸਦ ਨਿਰਧਾਰਤ ਨਹੀਂ ਕਰਦੇ ਨਾ, ਪੜ੍ਹਾਈ ਵਿੱਚ ਮਜ਼ਾ ਨਹੀਂ ਆਉਂਦਾ। ਇੱਕ ਵਾਰ ਟੀਚਾ ਤੈਅ ਕਰ ਲਓ ਤਾਂ ਹਰ ਵਿਸ਼ਾ, ਹਰ ਕਿਤਾਬ ਤੁਹਾਡੇ ਲਈ ਇੰਟਰਸਟਿੰਗ ਬਣ ਜਾਵੇਗੀ। ਦੂਜਾ ਕਾਰਨ, ਵਿਜ਼ੂਅਲਾਈਜੇਸ਼ਨ ਦੀ ਕਮੀ। ਜੋ ਚੀਜ਼ ਅੱਖਾਂ ਨਾਲ ਦੇਖਦੇ ਹੋ, ਉਹ ਜ਼ਿਆਦਾ ਯਾਦ ਰਹਿੰਦੀ ਹੈ। ਉਦਾਹਰਨ ਲਈ, ਜੇ ਤੁਸੀਂ ਕੋਈ ਹਾਦਸਾ ਦੇਖ ਲਓ, ਉਹ ਲੰਮੇ ਸਮੇਂ ਤੱਕ ਭੁੱਲਣਾ ਮੁਸ਼ਕਲ ਹੁੰਦਾ। ਇਸੇ ਤਰ੍ਹਾਂ ਪੜ੍ਹਾਈ ਨੂੰ ਵੀ ਵਿਜ਼ੂਅਲਾਈਜ਼ ਕਰੋ। ਹਿਸਟਰੀ ਪੜ੍ਹ ਰਹੇ ਹੋ, ਸੋਚੋ ਜਿਵੇਂ ਤੁਸੀਂ ਕੋਈ ਫਿਲਮ ਦੇਖ ਰਹੇ ਹੋ ਜਿਸ ਵਿੱਚ ਉਹ ਸਾਰੇ ਕਿਰਦਾਰ ਜੀਵਤ ਨੇ। ਮੈਥਸ ਦਾ ਫਾਰਮੂਲਾ ਪੜ੍ਹ ਰਹੇ ਹੋ, ਉਸ ਨੂੰ ਕਿਸੇ ਚਿੱਤਰ ਜਾਂ ਐਗਜ਼ਾਮਪਲ ਨਾਲ ਜੋੜ ਦਿਓ। ਜਦੋਂ ਵੀ ਨਵਾਂ ਟੌਪਿਕ ਪੜ੍ਹੋ, ਉਸ ਨੂੰ ਆਪਣੇ ਪੁਰਾਣੇ ਗਿਆਨ ਨਾਲ ਰਿਲੇਟ ਕਰਕੇ ਇੱਕ ਵਿਜ਼ੂਅਲ ਬਣਾਓ। ਇਸ ਤਰ੍ਹਾਂ ਤੁਹਾਡਾ ਦਿਮਾਗ ਉਸ ਨੂੰ ਲੰਮੇ ਸਮੇਂ ਤੱਕ ਯਾਦ ਰੱਖੇਗਾ। ਇਸ ਵੀਡੀਓ ਵਿੱਚ ਤੁਸੀਂ ਦੋ ਸਭ ਤੋਂ ਵੱਡੇ ਸੱਚ ਜਾਣੇ। ਪਹਿਲਾ, ਇੰਟਰਸਟ, ਆਪਣਾ ਗੋਲ ਫਿਕਸ ਕਰੋ, ਦਿਲਚਸਪੀ ਜਗਾਓ। ਦੂਜਾ, ਵਿਜ਼ੂਅਲਾਈਜੇਸ਼ਨ, ਪੜ੍ਹਾਈ ਨੂੰ ਤਸਵੀਰਾਂ ਤੇ ਕਹਾਣੀਆਂ ਵਿੱਚ ਬਦਲੋ। ਜੇ ਇਹ ਦੋ ਚੀਜ਼ਾਂ ਆਪਣੀ ਪੜ੍ਹਾਈ ਵਿੱਚ ਲੈ ਆਏ ਤਾਂ ਕੋਈ ਵੀ ਟੌਪਿਕ, ਕੋਈ ਵੀ ਫਾਰਮੂਲਾ, ਕੋਈ ਵੀ ਕਨਸੈਪਟ ਤੁਹਾਡੇ ਦਿਮਾਗ ਤੋਂ ਕਦੇ ਨਹੀਂ ਨਿਕਲੇਗਾ। ਦੋਸਤੋ, ਯਾਦ ਰੱਖੋ, ਤੁਹਾਡੀ ਮਿਹਨਤ ਸਿਰਫ ਤੁਹਾਡੀ ਨਹੀਂ, ਸਾਰੇ ਦੇਸ਼ ਦਾ ਨਾਮ ਰੌਸ਼ਨ ਕਰ ਸਕਦੀ ਆ।